ਹੈਲੋ।
ਹਾਂਜੀ।
ਹਾਂ, ਕਿਵੇਂ ਵੀਰੇ?
ਵਧੀਆ ਵਧੀਆ, ਤਾਂ ਕਿਵੇਂ ਆ?
ਠੀਕ ਆ, ਠੀਕ ਆ ਵੀਰੇ।
ਹਾਂ, ਕਾਲਾ ਬੋਲਦਾ?
ਹਾਂ ਹਾਂ ਵੀਰੇ, ਤੁਸੀਂ ਕਿਹਾ ਸੀਗਾ ਵੀ ਸੋਮਵਾਰ ਫੋਨ ਲਾ ਲਈ।
ਹਾਂ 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 ਬਸ ਤੈਨੂੰ ਮੈਂ ਆਪੇ ਫੋਨ ਲਾਉਣਾ ਤੈਨੂੰ ਕੱਲ੍ਹ ਨੂੰ ਸ਼ਾਮ ਤੱਕ, ਤੈਨੂੰ ਆਪੇ ਲਾ ਨਾ ਲੈ ਜੀ ਫੜ ਕੇ।
ਠੀਕ ਆ, ਠੀਕ ਆ ਵੀਰੇ, ਬੜਾ ਧੰਨਵਾਦ ਤੇਰਾ ਯਾਰ ਵੀਰੇ।
ਠੀਕ ਆ। ਉਹ ਯਾਰ ਤਾਂ ਆਹ ਨਾ ਕਰਿਆ ਕਰ, ਇਹ ਕੰਮ ਨਾ ਕਰਿਆ ਕਰ, ਤੂੰ ਟੈਨਸ਼ਨ ਕਾਹਤੋਂ ਲੈਂਦਾ, ਤੈਨੂੰ ਕਹੀ ਇੱਥੇ।
ਠੀਕ ਆ, ਠੀਕ ਆ ਵੀਰੇ।
ਜਿਹੜੀ ਗੱਲ ਆਪਾਂ ਤੈਨੂੰ ਕਹਿ ਤੀ, ਮੈਂ ਉਹ ਚੀਜ਼ਾਂ ਵਾਲਾ ਹੈ ਨੀਗਾ। ਤੈਨੂੰ ਮੈਂ ਬੰਦੇ ਦੀਆਂ ਕੁਛ ਮਜਬੂਰੀਆਂ ਹੁੰਦੀਆਂ ਨੇ।
ਹਾਂਜੀ ਹਾਂਜੀ ਵੀਰੇ।
ਜ਼ਿਮੀਂਦਾਰ ਬੰਦਿਆਂ ਦੇ ਕਈਆਂ ਦੇ ਲਿਫਾਫੇ ਹੁੰਦੇ ਆ, ਘੜੇ ਪੈਸੇ ਬਹੁਤ ਥਾਈਆਂ ਹੁੰਦੇ। ਠੀਕ ਆ।
ਹਾਂਜੀ ਹਾਂਜੀ।
ਖੇਤੀ ਕਰਨ ਨੂੰ ਮੈਂ ਹੁਣ ਦਸ ਪੰਦਰਾਂ ਕਿੱਲੇ ਘਰ ਦੀ ਖੇਤੀ ਕਰੀ ਜਾਂਦੇ, ਪਰ ਉਹ ਰੌਲਾ ਕੀ, ਗਾਂਹ ਵਾਲੇ ਅਗਲੇ ਦੀ ਕਣਕ ਮਰ ਗਈ, ਗਾਂਹ ਵਾਲਾ ਕਹਿੰਦਾ ਮੇਰਾ।
ਹੈਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ ਉਹ ਕੱਲ੍ਹ ਵੀਰੇ ਨੇ ਫੋਨ ਲਾਇਆ ਸੀਗਾ, ਉਹ ਕਹਿੰਦੇ ਸ਼ਾਮ ਨੂੰ ਫੋਨ ਲਾਊਂਗਾ ਤੁਹਾਨੂੰ, ਮੈਨੂੰ ਕਹਿੰਦਾ ਸੀਗਾ ਜੀ।
ਹਾਂਜੀ, ਉਹ ਗਏ ਹੋਏ ਨੇ, ਉਹਨਾਂ ਨੇ ਨਾ ਜਿਹਨਾਂ ਤੋਂ ਪੈਸੇ ਲੈਣੇ ਸੀ ਅਤੇ ਉਹਨਾਂ ਨੇ ਚੈੱਕ ਦੇ ਤਾ ਸੀਗਾ।
ਅੱਛਾ ਜੀ, ਅੱਛਾ ਦੀਦੀ।
ਹਾਂ, ਉਹ ਗਏ ਹੋਏ ਬੈਂਕ ਚੈੱਕ ਲਾਉਣ ਅਤੇ ਆ ਕੇ ਫਿਰ ਦੱਸਦੇ ਆ ਵੀ ਕਦੋਂ ਕੈਸ਼ ਹੁੰਦਾ, ਫਿਰ ਲੈ ਲਿਓ।
ਠੀਕ ਹੈ ਦੀਦੀ, ਠੀਕ ਹੈ। ਮੈਂ ਹੈਲੋ।
ਹਾਂ ਬਈ।
ਹਾਂ, ਕਿਵੇਂ ਵੀਰੇ?
ਵਧੀਆ ਵਧੀਆ ਵਧੀਆ।
ਮੈਂ ਕਿਹਾ ਤੁਸੀਂ ਕਹਿੰਦੇ ਸੀ ਨਾ ਫੋਨ ਲਾਊਂਗਾ ਮੈਂ।
ਉਹ ਵੀਰੇ ਮੈਂ ਤੈਨੂੰ ਜੇ ਤੈਨੂੰ ਹੁਣ ਕਿਹਾ ਵਾ, ਅੱਜ ਸਰਕਾਰੀ ਛੁੱਟੀ ਆ, ਕੱਲ੍ਹ ਮੈਨੂੰ ਪਰਸੋਂ ਚੈੱਕ ਦੇ ਗਏ, ਚੈੱਕ ਮੇਰਾ ਬੈਂਕ 'ਚ ਲੱਗਿਆ ਹੋਇਆ ਵਾ। ਹੁਣ ਕੱਲ੍ਹ ਨੂੰ ਸ਼ਨੀਵਾਰ ਆ, ਸੋਮਵਾਰ ਨੂੰ ਬੈਂਕ ਖੋਲ੍ਹਣੀ ਆ, ਬਾਰਾਂ ਵਜੇ ਮੈਨੂੰ ਪੈਸੇ ਮਿਲ ਜਾਣਗੇ, ਫੜ ਕੇ ਲੈ ਜੀ।
ਅੱਛਾ। ਠੀਕ ਹੈ ਵੀਰੇ, ਠੀਕ ਹੈ।
ਹਾਂ, ਤੈਨੂੰ ਦੱਸਿਆ ਨਹੀਂ ਘਰਦਿਆਂ ਨੇ? ਕਹਿ ਕੇ ਤਾਂ ਗਈ ਮੈਂ ਘਰੇ।
ਆਹੋ, ਉਹ ਕਹਿੰਦੇ ਸੀਗੇ ਕੋਈ ਨਹੀਂ, ਜਦੋਂ ਆ ਗਿਆ ਵੀ ਤੁਹਾਨੂੰ ਫੋਨ ਲਾਵਾਂਗੇ।
ਆਹੋ, ਮੈਂ ਤੈਨੂੰ ਦੱਸਿਆ ਵੀ ਮੈਨੂੰ ਚੈੱਕ ਮਿਲਣਾ ਸੀ, ਚੈੱਕ ਦੇ ਗਏ ਅਗਲੇ ਮੈਨੂੰ, ਮੈਂ ਉਹ ਬੈਂਕ 'ਚ ਲਾ ਤਾ। ਹੁਣ ਅੱਜ ਸਰਕਾਰੀ ਛੁੱਟੀ ਹੈ, ਤੈਨੂੰ ਪਤਾ ਹੀ ਆ।
ਅੱਛਾ ਅੱਛਾ।
ਕੱਲ੍ਹ ਨੂੰ ਸ਼ਨੀਵਾਰ ਆ, ਪਰਸੋਂ ਨੂੰ ਐਤਵਾਰ ਆ, ਸੋਮਵਾਰ ਨੂੰ ਗਿਆਰਾਂ ਬਾਰਾਂ ਵਜੇ ਤੈਨੂੰ ਫੋਨ ਕਰ ਦੂੰ, ਲੈ ਜੀ।
ਠੀਕ ਹੈ।
ਹਾਂ ਵੀ ਗੱਲ ਕਿਵੇਂ?
ਠੀਕ ਹੈ ਵੀਰੇ।
ਉਹ ਯਾਰ ਤੈਨੂੰ ਮਾੜਾ ਮੋਟਾ ਭਾਈ ਯਕੀਨ ਹੈ ਜਾਂ ਨਹੀਂ ਹੈਗਾ, ਤੈਨੂੰ ਇੰਨੀ ਗੱਲ ਦੱਸ ਦੇ।
ਯਾਰ ਕੌਣ ਦਾ ਵੀਰੇ ਯਾਰ, ਯਕੀਨ ਹੀ ਕਰੀ ਜਾਂਦਾ, ਤੂੰ ਵੀ ਦੇਖ ਲਾ।
ਨਹੀਂ, ਤੂੰ ਮੈਨੂੰ ਇੱਕ ਇੰਨੀ ਗੱਲ ਦੱਸ, ਤੂੰ ਕਿੱਥੇ ਕਿੱਥੇ ਨਹੀਂ ਮੈਨੂੰ ਥ੍ਰੈਟ ਕੀਤਾ, ਪਹਿਲਾਂ ਮੈਨੂੰ ਐਂ ਦੱਸ। ਤੂੰ ਮੁਲਾਜ਼ਮਾਂ ਮੂਹਰੇ ਸੱਦ ਕੇ ਤੂੰ ਮੇਰੀ ਬੇਇੱਜ਼ਤੀ ਕਰਦਾ, ਕੋਈ ਮੁਲਾਜ਼ਮ ਵਿੱਚ ਹੀ ਮੈਨੂੰ ਕਹਿੰਦੇ ਠੱਗੀ ਲਾਈ ਆ, ਫਲਾਨਾ ਕੀਤਾ, ਕਿਹੜੀ ਠੱਗੀ ਲਾਈ ਆ ਮੈਨੂੰ ਇਹ ਗੱਲ ਦੱਸ ਪਹਿਲਾਂ ਮੈਨੂੰ।
ਵੀਰੇ ਯਾਰ ਠੱਗੀ ਹੁੰਦੀ ਹੈ ਯਾਰ।
ਤੇਰੇ ਨਾਲ ਕਿਹੜੀ ਠੱਗੀ ਲਾਈ ਆ, ਪਹਿਲਾਂ ਮੈਨੂੰ ਐਂ ਦੱਸ ਦੇ। ਮੈਂ ਅੱਜ ਹਜੇ ਤੱਕਣ ਮੈਂ ਮੈਂ ਤੈਨੂੰ ਦੇਖ, ਤੈਨੂੰ ਦੋ ਵਾਰੀ ਲਿਖ ਕੇ ਦੇ ਕੇ ਆਇਆ ਨਾ, ਪਹਿਲਾਂ ਦਵਿੰਦਰ ਨੂੰ ਅੰਦਰ ਲਿਖ ਕੇ ਦੇ ਕੇ ਆਇਆ ਵੀ ਹਾਂ ਭਾਈ ਮੈਂ ਤੇਰੇ ਪੈਸੇ ਦੇਣੇ ਤੈਨੂੰ ਦੇ ਦਿੰਦਾ, ਠੀਕ ਆ।
ਨਹੀਂ ਨਹੀਂ, ਠੱਗੀ ਹੁੰਦੀ ਹੈ। ਹਾਂ ਹਾਂ।
ਹੁਣ ਤੂੰ ਇੱਥੇ ਸੱਦਿਆ, ਮੈਂ ਇੱਥੇ ਵੀ ਲਿਖ ਕੇ ਦੇਤਾ।
ਹੂੰ
ਫਿਰ ਤੂੰ ਨਾਗ ਨੂੰ ਵਿੱਚ ਪਾਇਆ ਮੁੰਡੇ ਨੂੰ, ਜਿਹੜੇ ਜਿਹਦੇ ਤੂੰ ਕੰਮ ਕਰਦਾ, ਉਹਨੂੰ ਵੀ ਕਹਿ ਤਾ ਵੀ ਹਾਂ ਭਾਈ ਮੈਂ ਦੇਣੇ ਆ, ਦੇ ਦਿੰਦਾ ਇਹਨੂੰ, ਠੀਕ ਆ।
ਹੂੰ। ਤੇ ਵੀਰੇ
ਹੁਣ ਮੇਰੀ ਇੱਕ ਮਿੰਟ ਧਿਆਨ ਨਾਲ ਗੱਲ ਸੁਣ।
ਹੂੰ ਹੂੰ।
ਮੈਂ ਹਜੇ ਤੱਕਣ ਕੁਛ ਨਹੀਂ ਕੀਤਾ, ਠੀਕ ਹੈ, ਤੂੰ ਹੀ ਕਰੀ ਜਾਣਾ ਜੋ ਕਰਦਾ।
ਹੂੰ ਹੂੰ।
ਮੈਂ ਕਹਿੰਦਾ ਛੱਡ, ਆਪਾਂ ਨਹੀਂ ਉਹ ਕੰਮ ਕਰਨਾ, ਗਰੀਬ ਆ ਗਰੀਬ ਆ।
ਹੂੰ
ਮੈਂ ਤੈਨੂੰ ਗੋਇਲ ਦੇ ਸਾਹਮਣੇ ਮੈਂ ਕਹਿ ਕੇ ਆਇਆ, ਰਿਕੋਡਿੰਗ ਮੇਰੇ ਕੋਲ ਪਈ ਆ, ਗੋਇਲ ਦੇ ਸਾਹਮਣੇ ਕਹਿ ਕੇ ਆਇਆ ਜਦੋਂ ਦਾ ਤੂੰ ਤੂੰ ਸਾਈ ਦਿੱਤੀ ਆ ਵੀ ਭਾਈ ਤੇਰਾ ਮੈਂ ਵੀਹ ਹਜ਼ਾਰ ਰੁਪਏ, ਜੇ ਨਾ ਤੇਰਾ ਲੋਨ ਕਲੀਅਰ ਹੋਇਆ ਮੈਂ ਤੈਨੂੰ ਤੇਰਾ ਵੀਹ ਹਜ਼ਾਰ ਮੋੜੂੰਗਾ।
ਹੂੰ।
ਮੈਂ ਵੀਹ ਦੇ ਛੱਡ ਕੇ ਤੈਨੂੰ ਤੀਹ ਵੀ ਕਹਿ ਤਾ ਵੀ ਚੱਲ ਕੋਈ ਨਹੀਂ ਛੱਡ ਯਾਰ, ਗਰੀਬ ਬੰਦਾ, ਦੇਣੇ ਦੇਣੇ ਆ। ਤੂੰ ਹੁਣ ਮਾੜਾ ਮੋਟਾ ਮੈਨੂੰ ਇੰਨੀ ਗੱਲ ਦੱਸ, ਤੂੰ ਕੀ ਮੈਨੂੰ ਚਾਹੁੰਦਾ ਕੀ ਆ? ਜੋ ਤੈਨੂੰ ਮੈਂ ਇੱਕ ਵਾਰੀ ਲਿਖ ਕੇ ਹੀ ਦੇਤਾ।
ਯਾਰ ਫੋਨ ਚੱਕ ਕੇ ਤੂੰ ਦੱਸ ਤਾਂ ਦੇ, ਕੱਲ੍ਹ ਦਾ ਤੇਰਾ ਟਾਈਮ ਸੀ, ਤੂੰ ਕਹ ਵੀਰੇ ਮੈਂ ਦੁਕਾਨ 'ਤੇ ਆਊਂਗਾ, ਤਾਂ ਮੈਂ ਤੈਨੂੰ ਫੋਨ ਲਾ ਕੇ ਪੁੱਛ ਲੈਂਦਾ।
ਉਹਨੂੰ ਪੁੱਛੀ ਉਹਨੂੰ ਕੀ ਕਿਹਾ ਸੀ? ਨਹੀਂ ਨਹੀਂ, ਉਹਨੂੰ ਪੁੱਛੀ ਉਹਨੂੰ ਕੀ ਕਿਹਾ ਸੀ ਮੈਂ?
ਜਿਹੜੇ ਤੇਰੇ ਬੰਦਾ ਵਾ ਜਿਹੜਾ ਤੇਰਾ ਡਰੈਗਲਿੰਗ ਵਾਲਾ, ਉਹਨੂੰ ਕੀ ਕਿਹਾ ਸੀ? ਮੈਂ ਕਿਹਾ ਮੈਂ ਗੱ ਹਾਂ ਮੈਂ ਗੱਡੀ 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 ਗੇਟਾਂ ਦੇ ਮੂਹਰੇ ਮੇਰੇ ਬਾਹਰ ਖੜ੍ਹੀ ਆ, ਉਹ ਵੇਚਣੀ ਵੇਚੀ ਹੋਈ ਆ, ਚੱਕਣ ਆਉਣਾ ਸੀ ਉਹਨਾਂ ਨੇ ਮੋਗੇ ਵਾਲਿਆਂ ਨੇ, ਉਹ ਆਏ ਨਹੀਂ ਕੱਲ੍ਹ।
ਉਹਨੇ ਵੀ ਕੱਲ੍ਹ ਦਾ ਟਾਈਮ ਹੀ ਦਿੱਤਾ ਸੀਗਾ, ਉਹ ਕਹਿੰਦੇ ਅੱਜ ਆਊਗਾ ਉਹ।
ਠੀਕ ਆ, ਉਹਨਾਂ ਨੇ ਕੱਲ੍ਹ ਆਏ ਨਹੀਂ ਗੇ, ਮੈਂ ਖੇਤ ਜਾ ਵੜਿਆ, ਫੋਨ ਮੇਰਾ ਘਰੇ ਰਹਿ ਗਿਆ, ਚਾਰਜ ਲੱਗਿਆ ਹੋਇਆ ਸੀ। ਮਾੜਾ ਮੋਟਾ ਯਾਰ ਤੂੰ ਮੈਨੂੰ ਐਂ ਦੱਸ ਵੀ ਬਾਹਲੀ ਗੱਲ ਤੂੰ, ਮੈਂ ਤੈਨੂੰ ਪ੍ਰਨੋਟ ਕਰਾ ਕੇ ਦੇਵਾਂ ਜੇ ਕਹੇ ਤਾਂ ਪੰਜ ਸੌ ਵਾਲੇ ਸਟਾਂਪ 'ਤੇ ਵੀ ਮੈਂ ਦੇਣੇ ਆ।
ਤੂੰ ਯਾਰ ਵੀਰੇ ਐਂ ਤਾਂ ਤੂੰ ਬਹੁਤ ਚਿਰ ਦਾ ਹੀ ਕਹੀ ਜਾਂਦਾ ਨਾ ਦੇਣੇ ਆ, ਪਰ ਦਿੰਦਾ ਨਹੀਂ ਨਾ, ਗੱਲ ਤਾਂ ਇਹੀ ਆ।
ਨਹੀਂ ਫਿਰ ਮੈਨੂੰ ਐਂ ਦੱਸ ਵੀ ਪੁਲਿਸ ਦਵਾ ਦੂ ਤੇ ਤੂੰ ਪੈਸੇ? ਪਹਿਲਾਂ ਮੈਨੂੰ ਇੰਨੀ ਗੱਲ ਦੱਸ, ਤੇਰੇ ਕੋਲ ਹੈ ਕੀ ਪ੍ਰੂਫ? ਮੈਂ ਤਾਂ ਫੇਰ ਮੰਨੀ ਜਾਂਦਾ। ਸਾਰੇ ਕਾਗਜ਼ ਪੱਤਰ ਮੇਰੇ ਕੋਲ ਪਏ, ਜਿਹੜੀ ਤੂੰ ਫੋਟੋ ਖਿੱਚੀ ਆ ਤੇ ਸਾਈਨ ਹੋਏ ਥੱਲੇ ਕਿਸੇ ਦੇ ਨਾ ਗਵਾਹ ਦੇ। ਜੇ ਬੰਦੇ ਨੇ ਗਲਤ ਜੇ ਨਹੀਂ ਨਹੀਂ ਇੱਕ ਮਿੰਟ, ਜੇ ਬੰਦੇ ਨੇ ਗਲਤੀ ਨਾਲ ਸਟਾਫ ਵਾਲੇ ਸਟਾਮ ਵਾਲੇ ਨੇ ਜਿੱਥੇ ਸਿਕੰਦਰ ਸਿੰਘ ਪੈਣਾ ਸੀ ਉੱਥੇ ਬਿੰਦਰ ਸਿੰਘ ਪਾਤਾ, ਠੀਕ ਹੈ, ਬਲਵਿੰਦਰ ਸਿੰਘ ਪਾਤਾ, ਉਹਦੇ ਥੱਲੇ ਬਲਵਿੰਦਰ ਸਿੰਘ ਦੇ ਸਾਈਨ ਹੋ ਗਏ, ਜਾਂ ਮੈਂ ਕਰਤੇ ਜਾਂ ਮਕਾਨ ਮਾਲਕਾਂ ਨੇ ਕਰਤੇ ਜਾਂ ਤੂੰ ਕਰਤੇ।
ਉਹ ਤਾਂ ਚਾਹੇ ਯਾਰ ਤੇਰੀ ਗੱਲ ਸਹਿਮਤ ਆ।
ਤੂੰ ਫੋਟੋ ਖਿੱਚ ਲਈ ਤਵਾੜੀ ਦੇ ਉਦੋਂ। ਮੈਂ ਤਵਾੜੀ ਨੂੰ ਕਿਹਾ, ਮੈਂ ਕਿਹਾ ਨਹੀਂ ਯਾਰ ਇਹ ਤਾਂ ਗਲਤ ਪੇਪਰ ਆ, ਇਹ ਨਹੀਂ ਮੈਂ ਕਿਹਾ ਸਹੀ ਹੈਗਾ
ਚਲੋ ਉਹ ਤਾਂ ਯਾਰ ਹੁਣ ਪਤਾ ਹੀ ਆ ਮੈਨੂੰ ਵੀ, ਚੱਲ ਉਹ ਤੇਰਾ ਜਿਹਤੇ ਸਾਈਨ ਆ ਵੀ ਤੇਰੇ ਕੋਲੇ ਪਿਆ ਪੇਪਰ, ਉਹ ਤਾਂ ਮੈਨੂੰ ਵੀ ਪਤਾ ਵਾ।
ਨਾ, ਉਹਤੇ ਸਾਈਨ ਵੀ ਹੈ ਨਹੀਂ, ਹੈ ਹੀ ਨਹੀਂ, ਸਾਈਨ ਵਾਲਾ ਤਾਂ ਪੇਪਰ ਹੀ ਹੈ ਨਹੀਂ,
ਹੈ ਕਿਉਂ ਨਹੀਂ ਸਾਈਨ? ਮੈਂ ਆਪ ਸਾਈਨ ਕੀਤੇ, ਤੂੰ ਵੀ ਕੀਤੇ, ਉਹਨੇ ਵੀ ਕੀਤੇ, ਤਿੰਨਾਂ ਤੋਂ ਨੇ ਸਾਈਨ ਕਰਾਏ ਆ।
ਸਾਈਨ ਵਾਲਾ ਹੈ ਹੀ ਨਹੀਂ, ਉਹ ਤਾਂ ਸਾਈਨ ਵਾਲਾ ਤਾਂ ਗਲਤ ਹੋ ਗਿਆ, ਉਹ ਤਾਂ ਗਲਤ ਲਿਖਿਆ ਗਿਆ, ਉਹ ਤਾਂ ਬਲਵਿੰਦਰ ਸਿੰਘ ਪਾਤਾ, ਸਿਕੰਦਰ ਸਿੰਘ ਪਾਉਣਾ ਸੀ, ਉਹ ਤਾਂ ਮੈਂ ਉਸੇ ਟਾਈਮ ਹੀ ਪਾੜਤਾ।
ਚੱਲ ਚਾਹੇ ਗਲਤ ਲਿਖਿਆ ਗਿਆ, ਪਰ ਮੈਂ ਤਾਂ ਸਾਈਨ ਕੀਤੇ ਆ ਨਾ ਜਦੋਂ ਪੈਸੇ ਦਿੱਤੇ ਆ ਨਾ।
ਜੋ ਸਾਈਨ ਸਾਈਨ ਵਾਲਾ ਪੇਪਰ ਵੀਰੇ, ਜਦੋਂ ਸਾਈਨ ਕੀਤੇ ਆ ਪੇਪਰ ਦੇ ਉੱਤੇ ਸਾਈਨ ਜਿੱਥੇ ਸਿਕੰਦਰ ਸਿੰਘ ਪਾਉਣਾ ਸੀ, ਚੱਲ ਜੇ ਤੂੰ ਫੋਟੋ ਖਿੱਚ ਵੀ ਲਈ, ਮੇਰੀ ਗੱਲ ਸੁਣ, ਉਹਦੇ ਵਿੱਚ ਮੈਂ ਕੀ ਗਲਤ ਕਰਤਾ?
ਤੇ
ਮਾਲਕ ਤਾਂ ਹੈਗਾ ਨਾ, ਮਾਲਕ ਤਾਂ ਨਹੀਂ ਮਰਿਆ, ਠੀਕ ਹੈ ਨਾ, ਮਾਲਕ ਤਾਂ ਹੈਗਾ, ਮਾਲਕ ਨੂੰ ਮੈਂ ਮੈਂ ਖਿੱਚ ਕੇ ਲੈ ਕੇ ਆਊਂ, ਮਾਲਕ ਆਪੇ ਮੂਹਰੇ ਆ ਕੇ ਕਹੂਗਾ ਵੀ ਹਾਂ ਮੈਨੂੰ ਪੈਸੇ ਦਿੱਤੇ ਨੇ।
ਪਹਿਲੀ ਗੱਲ ਤਾਂ ਇਹ ਹੈ, ਤੂੰ ਗੱਲ ਤਾਂ ਇਹ ਹੈ, ਪੈਸੇ ਦੇਣੇ ਦੇ ਕੇ ਕੰਮ ਮੇਰੇ ਵੀਰੇ, ਕਾਹਤੋਂ ਨੇ ਚੱਕਰਾਂ 'ਚ ਪਿਆ ਵਾਂ, ਤੂੰ ਵੀ ਲਾਰੇ ਕਾਹਨੂੰ ਲਾਉਣਾ ਵਾ?
ਬਾਈ ਕੋਈ ਸ਼ੌਂਕ ਨਹੀਂ ਹੁੰਦਾ ਕਿਸੇ ਨੂੰ, ਹਨਾ, ਕਿਸੇ ਨੂੰ ਸ਼ੌਂਕ ਨਹੀਂ ਹੁੰਦਾ, ਕਿਸੇ ਦੀ ਤਕਲੀਫ ਦੇਖੀ ਦੀ ਹੁੰਦੀ ਵੀ ਕਿੱਧਰ ਨੂੰ ਕੀ ਜਾਂਦਾ।
ਤੂੰ ਉਦੋਂ ਤੂੰ ਉਦੋਂ ਕਿਹਾ ਮੇਰਾ ਐਕਸੀਡੈਂਟ ਹੋ ਗਿਆ, ਤੇ ਲੋ ਵੀ ਬਾਰ੍ਹਵੇਂ ਮਹੀਨੇ ਦਾ ਹੋਇਆ ਹੋਇਆ ਵਾ, ਹੁਣ ਦੱਸ ਦੇ ਕਿੰਨਾ ਟਾਈਮ ਹੋ ਗਿਆ।
ਹਾਂ ਹੋ ਗਿਆ ਹੋ ਗਿਆ ਹਾਂ ਹੋ ਗਿਆ, ਮੈਂ ਮੰਨਦਾ ਮੇਰਾ ਹੋਇਆ ਵਾ, ਮੇਰਾ ਨੁਕਸਾਨ ਹੋਇਆ, ਤੇਰੇ ਕੰਮ 'ਚ ਹੀ ਹੋਇਆ, ਤੇਰੇ ਕੰਮ 'ਚ ਹੀ ਹੋਇਆ, ਸਕੂਟਰੀ ਮੇਰੀ ਟੁੱਟ ਗਈ, ਮੋਢਾ ਮੇਰਾ ਟੁੱਟਿਆ, ਠੀਕ ਆ, ਤੇਰੇ ਕਾਹਦੇ ਪੈਸੇ ਭੈਣੇ ਆਏ, ਕੁੜੀ ਮੇਰੀ ਦੁਬਾਰੇ ਬਿਮਾਰ ਹੋਈ, ਮੈਂ ਤਾਂ ਫੇਰ ਚੁੱਪ ਕਰ ਗਿਆ।
ਤੇ ਹਾਂ
ਤੂੰ ਨਿੱਤ ਡੇਲੀ ਹਰ ਰੋਜ਼ ਨਵੇਂ ਬੰਦੇ ਤੋਂ ਫੋਨ ਆਉਂਦਾ, ਤੂੰ ਮੇਰੇ ਘਰੇ ਬੰਦੇ ਭੇਜੇ, ਬੰਦੇ ਮੇਰੇ ਘਰੇ ਝੂਠ ਬੋਲ ਕੇ ਆਏ ਉਹ, ਅਗੇ ਜੀ ਸਾਨੂੰ ਪੰਜ ਨੰਬਰ ਚੁੰਗੀ ਤੋਂ ਆਇਆ ਸੀ, ਪਲਾਟ ਲੈਣਾ ਵਾ ਅਤੇ ਸਾਨੂੰ ਨੰਬਰ ਦੇ ਦਿਓ, ਠੀਕ ਆ, ਉਹ ਝੂਠ ਬੋਲ ਕੇ ਤੇ ਨੰਬਰ ਲੈ ਗਏ।
ਤੈਨੂੰ ਮੈਂ ਦੱਸਦਾ, ਅਸੀਂ ਸਰਪੰਚ ਕੋਲੇ ਗਏ ਸੀ, ਕੁਲਦੀਪ ਸਰਪੰਚ ਕੋਲੇ, ਉਹਨੇ ਕਿਹਾ ਸੀ, ਕਹਿੰਦਾ ਉਹਨੂੰ ਪੁੱਛਿਓ,
ਉਹ ਮੈਂ ਜਾਣਦਾ ਕੁਲਵੀਰ ਸਰਪੰਚ ਦਾ ਮੁੰਡਾ ਮੇਰੇ ਨਾਲ ਹੀ ਰਹਿੰਦਾ ਰਿਹਾ, ਗੋਪੀ ਮਰ ਗਿਆ ਵਿਚਾਰਾ, ਉਹ ਮੇਰੇ ਨਾਲ ਹੀ ਰਹਿੰਦਾ ਰਿਹਾ।
ਤੇ ਉਹਨੇ ਮੈਨੂੰ ਕਿਹਾ ਸੀ, ਕਹਿੰਦਾ ਉਹਨੂੰ ਪੁੱਛ ਲਓ ਵੀ ਜੇ ਤਾਂ ਉਹ ਕਹਿੰਦਾ ਆਪਾਂ ਥਾਣੇ ਨਾ ਵੜੂੰਗਾ ਮੈਂ, ਉਹਨੂੰ ਟਾਈਮ ਪੁੱਛ ਲਓ। ਅਸੀਂ ਇਹ ਪੁੱਛਣ ਆਏ ਸੀ ਵੀ ਤੂੰ ਦੱਸ ਦੇ ਬਈ ਸਰਪੰਚ ਨੂੰ ਇੱਥੇ ਲੈ ਕੇ ਆਈਏ ਕਿ ਤੂੰ ਉਹਦੇ ਕੋਲੇ ਮਿਲਣਾ।
ਹੂੰ
ਉਹ ਕਹਿੰਦਾ ਚੱਲ ਮੈਂ ਕਹਿ ਦੂੰਗਾ, ਉਹਨੂੰ ਸੱਦ ਕੇ ਲਿਆਓ।
ਸਰਪੰਚ ਤਾਂ ਕੱਲ੍ਹ ਮੈਂ ਪਰਸੋਂ ਸਰਪੰਚ ਕੋਲ ਹੀ ਖੜਾ ਰਿਹਾ, ਮੈਂ ਤੁਹਾਨੂੰ ਦੱਸਿਆ ਨਹੀਂ ਕੁਛ।
ਦੱਸਿਆ ਕਿਉਂ ਨਹੀਂ? ਅਸੀਂ ਉਹਦੇ ਨਾਲ ਗੱਲ ਕਰਕੇ ਆਏ, ਕਹਿੰਦਾ ਉਹਨਾਂ ਨੂੰ ਇੱਕ ਵਾਰੀ ਪੁੱਛ ਲਓ, ਟਾਈਮ ਪਾਇਆ ਉਹ ਵੀ ਕਿੱਥੇ ਮਿਲਣਾ ਵਾ। ਫਿਰ ਅਸੀਂ ਐਤਵਾਰ ਦਾ ਟਾਈਮ ਪਾਇਆ, ਤੈਨੂੰ ਫੋਨ ਵੀ ਲਾਇਆ, ਤੂੰ ਕਹਿੰਦਾ ਚੱਲ ਆਪਾਂ ਐਤਵਾਰ ਮਿਲ ਲੈਂਦੇ ਹਾਂ।
ਹਾਂ ਹੁਣ ਮੇਰੀ ਸੁਣ ਲੈ, ਮੇਰੇ ਘਰੇ ਕਿਸੇ ਪੁਲਿਸ ਵਾਲੇ ਦਾ ਫੋਨ ਨਾ ਆਵੇ, ਸੋਮਵਾਰ ਨੂੰ ਪੈਸੇ ਫੜ ਕੇ ਲੈ ਜੀ। ਮੈਂ ਬਾਹਲੇ ਟਾਈਮ ਨਹੀਂ ਪਾਉਂਦਾ, ਸੋਮਵਾਰ ਤੋਂ ਹੋ ਸਕਦਾ ਅੱਜ ਹੱਥ ਨੇ ਗੱਡੀ ਚੁਕਾ ਦਾਂ, ਜਿਹਦਾ ਅੱਜ ਗੱਡੀ ਚੱਕ ਕੇ ਲੈ ਕੇ ਤਾਂ ਅੱਜ ਦੇ ਦੂੰਗਾ, ਨਹੀਂ ਸੋਮਵਾਰ ਨੂੰ ਗੱਡੀ ਚੁਕਾਉਣੀ ਹੈ ਮੈਂ ਚੁਕਾ ਕੇ ਤੂੰ ਆਪਦੇ ਪੈਸੇ ਫੜ ਕੇ ਲੈ ਜੀ। ਜੇ ਉਦੋਂ ਪਹਿਲਾਂ ਮੇਰੇ ਫੋਨ ਆਇਆ ਤੇ ਮੈਂ ਚੱਕ ਕੇ ਐਸ ਐਸ ਪੀ ਦੇ ਜਾਂ ਆਈ ਜੀ ਦੇ ਭੇਜ ਦੇਣਾ, ਸਿੱਧੀ ਜਿਹੀ ਗੱਲ ਆ।
ਮੇਰੀ ਗੱਲ ਸੁਣ, ਹੁਣ ਕੱਲ੍ਹ ਲੱਕੀ ਵੀਰਾ ਕਹਿੰਦਾ ਕਹਿੰਦਾ ਤੂੰ ਕਿਸੇ ਨੂੰ ਕੁਛ ਕਿਹਾ ਤਾਂ ਨਹੀਂ ਪੁਲਿਸ ਨੇ?
ਮੈਨੂੰ ਮੈਨੂੰ ਕੋਈ ਮਤਲਬ ਨਹੀਂ।
ਮੈਂ ਕਿਹਾ ਵੀਰੇ ਮੈਂ ਕੁਛ ਨਹੀਂ ਕਿਹਾ, ਉਹ ਐਂ ਜਾ ਕੇ ਜ਼ਰੂਰ ਕਹਿੰਦੇ ਸੀ।
ਅੱਜ ਫੇਰ ਤੂੰ ਫੋਨ ਕਰਾਇਆ, ਉਹਦਾ ਫੋਨ ਆਇਆ ਮੈਨੂੰ ਪੁਲਿਸ ਵਾਲੇ ਦਾ ਮੇਰੇ ਫੋਨ 'ਤੇ, ਮੈਂ ਟਰੈਕਟਰ ਚਲਾਉਂਦਾ ਸੀ ਜਦੋਂ ਮੈਨੂੰ ਫੋਨ ਆਇਆ ਉਹਦਾ, ਉਹ ਰੀਡਰ ਦਾ ਫੋਨ ਆਇਆ ਜਿਹੜਾ ਤੇਰਾ ਤੇ ਇੰਚਾਰਜ ਹੈ ਸਾਈ ਬੱਸ ਸਟੈਂਡ ਚੌਂਕੀ ਵਾਲਾ। ਉਹ ਪਤਾ ਕਿੰਨਾ ਗਲਤ ਬੋਲਦਾ, ਮੇਰੇ ਘਰ ਵਾਲੀ ਨੂੰ ਮੇਰੀ ਨੂੰ ਵੀ ਗਲਤ ਬੋਲਿਆ, ਮੇਰੇ ਕੋਲ ਰਿਕੋਡਿਗ ਪਈ ਉਹਦੀ ਵੀ, ਇੰਨਾ ਗਲਤ ਬੋਲਿਆ ਉਹ।
ਵੀਰੇ ਉਹ ਤਾਂ ਕੱਲ੍ਹ ਜਦੋਂ ਮੈਂ ਹੁਣ ਜਾਊਂਗਾ, ਉਹਨੂੰ ਵਾਪਸ ਲੈ ਕੇ ਆਊਂਗਾ ਤੇ ਸਾਈਨ ਕਰਕੇ ਆਊਂਗਾ, ਫਿਰ ਹੀ ਉਹ ਕੰਪਲੇਂਟ ਵਾਪਸ ਲੈਣਗੇ ਨਾ।
ਵੀਰੇ ਕੰਪਲੇਂਟ ਪਾਉਣ ਤਾਂ ਜਿਹੜਾ ਮਰਜ਼ੀ ਪਾਈ ਜਾਵੇ, ਭਾਵੇਂ ਅੱਜ ਦੇ ਟਾਈਮ 'ਤੇ ਤੂੰ ਭਗਵੰਤ ਮਾਨ ਦੀ ਕੰਪਲੇਂਟ ਪਾ ਦੇ, ਤਾਂ ਲਿਖਣੀ ਲਿਖਣੀ ਅਗਲੇ ਨੇ ਕੰਪਲੇਂਟ ਦਾ। ਉਹ ਤਾਂ ਜਦੋਂ ਜਦੋਂ ਸੱਚ ਸੱਚ ਝੂਠ ਤਾਂ ਗਵਾਹਾਂ ਦੇ ਨਾਲ ਹੁੰਦਾ ਜਾਂ ਫਿਰ ਕੋਰਟ ਕਰਦੀ ਹੁੰਦੀ ਵੀ ਹਾਂ ਕੋਰਟ ਪੈਸੇ ਦਵਾ ਸਕਦੀ ਹੈ, ਇਹ ਤਾਂ ਕੁਛ ਨਹੀਂ ਕਰ ਸਕਦੇ। ਇਹਦਾ ਕੀ ਮੇਰੇ 'ਤੇ ਪਰਚਾ ਕਰ ਦੇਣੇ, ਕਾਹਦਾ ਕਰਨਗੇ, ਚਾਰ ਸੌ ਵੀਹ ਲਾਉਣਗੇ, ਕਾਹਦੀ ਲਾਉਣਗੇ, ਜਦੋਂ ਪ੍ਰੂਫ ਹੀ ਨਹੀਂ ਕੋਈ ਤੁਹਾਡੇ ਕੋਲ। ਮੈਂ ਤਾਂ ਫੇਰ ਮੰਨੀ ਜਾਂਦਾ। ਮੈਂ ਦੋ ਵਾਰੀ ਲਿਖ ਕੇ ਦੇ ਆਇਆ, ਸਿਆਣੇ ਬੰਦੇ ਨੂੰ ਪੁੱਛ ਲਾ, ਦੋ ਵਾਰੀ ਲਿਖ ਕੇ ਦੇ ਕੇ ਆਇਆ ਤੇਰੇ ਹੱਕ 'ਚ ਵੀ ਭਾਈ ਮੈਂ ਦੇਣੇ ਆ, ਦੇਣੇ ਆ, ਦੇਣੇ ਆ।
ਹੁਣ
ਉਹ ਤਾਂ ਮੈਂ ਅੱਜ ਵੀ ਕਹਿਣਾ
ਮੈਂ ਵੀ ਉਹਨਾਂ ਨੇ ਇਹੀ ਕਿਹਾ ਵਾ, ਮੈਂ ਕਿਹਾ ਉਹ ਕਹਿੰਦਾ ਮੈਂ ਦੇਣੇ ਆ, ਵੀ ਲਾਰੇ ਹੀ ਲਾਉਂਦਾ, ਇਹ ਨਹੀਂ ਪਤਾ ਕਦੋਂ ਦੇਣੇ ਆ। ਐਵੇਂ ਵੀ ਐਂ ਕਿਹਾ ਬਾਈ, ਆਪਾਂ ਵੀ ਐਂ ਨਹੀਂ ਕਿਹਾ ਵੀ ਮੁੱਕਰਿਆ ਵਾ।
ਨਹੀਂ ਤੂੰ ਤੇ ਮੈਂ ਜਦੋਂ ਮੁੱਕਰਿਆ ਹੀ ਨਹੀਂ, ਭਾਵੇਂ ਐਸ ਐਸ ਪੀ ਦੇ ਚੱਲ ਵੜ, ਮੈਂ ਤਾਂ ਕਹਿੰਦਾ ਮੈਂ ਦੇਣੇ ਆ। ਜੇ ਹੁਣ ਮੈਂ ਮਰ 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 ਥੋੜ੍ਹੀ ਜਾਊਂਗਾ ਵੀ ਮੈਂ ਮਰ ਜਾ ਵੀ ਵੀਹ ਤੀਹ ਹਜ਼ਾਰ ਦੀ ਖਾਤਰ ਮੈਂ ਮਰ ਜਾਂਦਾ, ਤੂੰ ਪੈਸੇ ਲੈ ਲਈ ਹੈ ਨਾ। ਇਹ ਤਾਂ ਹੁਣ ਨਹੀਂ ਲੱਗਿਆ ਭਾਈ, ਲੋਕਾਂ ਦੇ ਕਰੋੜਾਂ ਕਰੋੜਾਂ ਰੁਪਈਆ ਡੁੱਬਿਆ ਹੋਇਆ, ਤੂੰ ਵੀਹ ਤੀਹ ਹਜ਼ਾਰ ਦੀ ਖਾਤਰ ਜਿਹੜਾ ਤੈਨੂੰ ਮੈਂ ਕੋਈ ਤੇਰੇ ਕੋਲ ਪ੍ਰੂਫ ਨਹੀਂ, ਮੈਂ ਤੈਨੂੰ ਫੇਰ ਵੀ ਕਹੀ ਜਾਂਦਾ ਮੈਂ ਭਾਈ ਮੈਂ ਤੇਰੇ ਦੇਣੇ, ਮੈਂ ਗਰੀਬ ਮਾਰ ਨਹੀਂ ਕਰਨੀ।
ਤੂੰ ਯਾਰ ਆਪਦੇ ਮਾਂ ਆਪਦੀ ਮਾਂ ਨਾਲ ਦੱਸ ਦੇ, ਅੱਜ ਲੈ ਜਾ ਕੱਲ੍ਹ ਲੈ ਜਾ, ਕਿੰਨਾ ਚਿਰ ਹੋ ਗਿਆ ਕਹਿੰਦੇ ਨੂੰ ਵੀਰੇ, ਆਪਦੀ ਮਾਂ ਇਮਾਨਦਾਰੀ ਨਾਲ ਦੱਸ ਦੇ ਤੂੰ।
ਉਹ ਮੈਂ ਤਾਂ ਹਟਿਆ ਸੀਗਾ, ਤਾਂ ਤੈਨੂੰ ਤਾਂ ਲਾਇਆ ਸੀ ਮੈਂ, ਤੂੰ ਹਟਦਾ ਨਹੀਂ, ਤੂੰ ਲੈ ਕੇ ਕਿਤੇ ਉੱਥੇ ਦੇ ਉਹਨਾਂ, ਤੂੰ ਲੈ ਕੇ ਕਿਤੇ ਉੱਥੇ ਦੇ ਉਹਨਾਂ, ਤੂੰ ਲੈ ਕੇ ਕਿਤੇ ਉੱਥੇ।
ਤੈਨੂੰ ਉੱਦਣ ਪੁਲਿਸ ਨੇ ਵੀ ਇਹੀ ਕਿਹਾ ਵਾ, ਉਹ ਕਹਿੰਦਾ ਇਹਦੀ ਕੰਪਲੇਂਟ ਪੁਰਾਣੀ ਚੱਲਦੀ ਪਈ ਆ, ਤੈਨੂੰ ਉੱਦਣ ਉਹਨੇ ਵੀ ਕਿਹਾ ਵਾ।
ਉਹ ਵੀਰੇ ਕੰਪਲੇਂਟ ਦੀ ਗੱਲ ਨਹੀਂ ਹੁੰਦੀ ਕਾਲੇ, ਦੇਖ ਮੇਰੀ ਸੁਣ ਗੱਲ, ਬੰਦਿਆਂ 'ਚ ਵਿਚਲੀ ਦਾ ਹੁੰਦਾ, ਬੰਦਿਆਂ 'ਚ ਰਹੀਦਾ ਹੁੰਦਾ। ਜਦੋਂ ਮੈਂ ਤੈਨੂੰ ਕਹਿ ਤਾ ਨਾ ਸਾਈ, ਪਹਿਲੀ ਗੱਲ ਤਾਂ ਜ਼ਿੰਦਗੀ 'ਚ ਕਿਸੇ ਦੀ ਵਾਪਸ ਹੋਈ ਨਹੀਂ, ਨਾ ਕੋਈ ਜੰਮਿਆ ਕਰਾਉਣ ਵਾਲਾ, ਪਰ ਮੈਂ ਤੇਰੇ ਨਾਲ ਗਰੀਬ ਮਾਰ ਨਹੀਂ ਕਰਨੀ। ਮੈਂ ਤੇਰੀ ਭੈਣ ਨੂੰ ਭੈਣ ਕਿਹਾ ਵਾ, ਉਹ ਕੁੜੀਆਂ ਵਰਗੀ ਮੇਰੇ, ਠੀਕ ਆ, ਮੇਰੇ ਜਵਾਕਾਂ ਵਰਗੀ ਆ, ਨਾ ਮੈਂ ਇਹੋ ਜਿਹਾ ਗੰਦ ਪਾਇਆ ਨਾ ਪਾਉਣਾ ਵਾ, ਠੀਕ ਹੈ ਨਾ। ਜਿਹੜੇ ਦੇਣੇ ਆ ਤੇਰੇ ਦੇਣੇ ਆ, ਹੱਥ ਜੋੜ ਕੇ ਦੇਣੇ, ਤੈਨੂੰ ਮੈਂ ਬਾਰ-ਬਾਰ ਕਹੀ ਜਾਂਦਾ ਤੇਰੇ ਦੇਣੇ ਆ। ਤੂੰ ਐਵੇਂ ਹਟਦਾ ਹੀ ਤੰਗ ਕਰੀ ਜਾਂਦਾ, ਕਿਤੇ ਉਹ ਬੰਦੇ ਘਰੇ ਭੇਜ ਦੇ, ਕਿਤੇ ਉਹ
ਮੈਂ ਤੈਨੂੰ ਯਾਰ ਮੈਂ ਕਿਸੇ ਨੂੰ ਨਹੀਂ ਭੇਜਿਆ, ਉੱਦਣ ਵੀਰੇ ਹੋਰੀ ਜ਼ਰੂਰ ਆਏ ਆ ਜਿਹੜੇ ਮੇਰੇ ਨਾਲ ਕੰਮ ਕਰਦੇ ਆ, ਹੋਰ ਕਿਹੜਾ ਆਇਆ?
ਨਹੀਂ।
ਹੋਰ ਕੋਈ ਨਹੀਂ ਆਏਗਾ।
ਜਿਹੜਾ ਸਰਪੰਚ ਆ, ਸਰਪੰਚ ਕੀ ਕਹਿੰਦਾ, ਮੈਂ ਪੈਸੇ ਦਵਾ ਦੂੰਗਾ ਕੁਲਦੀਪ।
ਸਰਪੰਚ ਸਰਪੰਚ ਕਹਿੰਦਾ ਚਾਹੇ ਜੇ ਥਾਣੇ ਗਏ, ਚਾਹੇ ਉੱਥੇ ਮੈਨੂੰ ਸੱਦ ਲਿਓ, ਤੇ ਚਾਹੇ ਮੈਂ ਉਹਨੂੰ ਪੁੱਛ ਲਓ ਜੇ ਇੱਥੇ ਮੋਟਰ ਤੇ ਨਾ ਮੋਟਰ ਤੇ ਆ, ਜੇ ਸੱਦ ਲਓ ਜਿੱਥੇ ਮੈਂ ਕਹਿ ਦੂੰਗਾ।
ਹੂੰ ਚੱਲ ਤੂੰ ਐਂ ਕਰ ਹੁਣ ਸੋਮਵਾਰ, ਅੱਜ ਦਿਨ ਕੀ ਹੈ ਤੇ ਬੁੱਧਵਾਰ ਆ ਨਾ, ਸੋਮਵਾਰ ਤੱਕ ਸੋਮਵਾਰ ਤੱਕ ਵੇਟ ਕਰਦਾ ਲਾਸਟ, ਉਦੋਂ ਪਹਿਲਾਂ ਹੋ ਸਕਦਾ ਉਦੋਂ ਪਹਿਲਾਂ ਮੈਂ ਕਰਦਾ, ਠੀਕ ਆ।
ਹਾਂ ਹਾਂ
ਮੈਂ ਵੀ ਫਾਹਾ ਵੱਢਣਾ ਚਾਹੁੰਦਾ, ਮੈਂ ਨਿੱਕੇ ਮੋਟੇ ਮੈਨੂੰ ਇਹੋ ਜਿਹਾ ਕੰਮ ਨਹੀਂ, ਮੈਂ ਨਹੀਂ ਮੂੰਹ ਲੱਗਣਾ ਚਾਹੁੰਦਾ। ਅਤੇ ਨੰਬਰ ਦੋ 'ਤੇ ਸੋਮਵਾਰ ਤੋਂ ਪਹਿਲਾਂ ਮੈਨੂੰ ਕਿਸੇ ਦਾ ਫੋਨ ਨਾ ਆਵੇ। ਜੇ ਤਾਂ ਮੇਰਾ ਅੱਜ ਕੰਮ ਹੋ ਗਿਆ ਤੈਨੂੰ ਅੱਜ ਪੈਸੇ ਪਹੁੰਚਦੇ ਹੋ ਜਾਣਗੇ, ਠੀਕ ਆ। ਜੇ ਕੱਲ੍ਹ ਨੂੰ ਹੋ ਗਿਆ ਤਾਂ ਕੱਲ੍ਹ ਨੂੰ, ਨਹੀਂ ਸੋਮਵਾਰ ਤੋਂ ਪਹਿਲਾਂ ਪਹਿਲਾਂ ਤੇਰਾ ਕੰਮ ਨਿਬੇੜ ਦੂੰ, ਮੈਂ ਗੱਲ ਖਤਮ।
ਬਸ ਠੀਕ ਆ ਫਿਰ, ਕੋਈ ਨਹੀਂ ਫਿਰ।
ਹਾਂ, ਮੈਨੂੰ ਫੋਨ ਫਾਨ ਨਾ ਆਵੇ ਨਾ। ਦੇਖ ਇਹ ਚੀਜ਼ਾਂ ਹੁੰਦੀਆਂ ਨੇ, ਕੇਸ ਤੂੰ ਮੇਰੇ 'ਤੇ ਕਰ ਲਏਗਾ, ਕੀ ਕਰੇ।